ਕਿ ਅਸੀਂ ਤੇ ਆਸ ਲਾ ਕੇ ਬੈਠੇ ਸਾਂ ਕਿ ਸਾਨੂੰ ਕਿਸੇ ਨੇ ਨੌਕਰੀ ਨਹੀਂ ਦੇਣੀ, ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਹੁੰਦੀਆਂ ਸੀ ਉਹ ਕਹਿੰਦੀਆਂ ਹੁੰਦੀ ਸੀ ਕਿ ਜਿਹਦਾ ਬੈਗ ਵੱਡਾ ਵਾ ਉਹਨੂੰ ਨੌਕਰੀ ਮਿਲਣੀ ਆ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜੇ ਤੁਸੀਂ ਬਾਥਰੂਮ ਬਣਾਏ ਹੁੰਦੇ, ਸਾਡੇ ਧੀਆਂ ਪੁੱਤ, ਸਾਡੀਆਂ ਨੰਨੀਆਂ ਬੱਚੀਆਂ ਜਿਨ੍ਹਾਂ ਨੇ ਟੋਇਲਟ ਜਾਣਾ ਹੁੰਦਾ ਸੀ, ਜੇ ਤੁਸੀਂ ਬਣਾਏ ਹੁੰਦੇ ਤੇ ਸਾਨੂੰ ਉਦਘਾਟਨ ਨਾ ਕਰਨੇ ਪੈਂਦੇ। ਅਸੀਂ ਤੁਹਾਡੀਆਂ ਨਲਾਇਕੀਆਂ ਕਰਕੇ ਹੀ ਹੁਣ ਅਸੀਂ ਬਾਥਰੂਮਾਂ ਦੇ ਵੀ ਉਦਘਾਟਨ ਕਰਨ ਦੇ ਕਿ ਤੁਹਾਨੂੰ ਪਤਾ ਲੱਗ ਜੇ ਸਕੂਲਾਂ ਦੇ ਵਿੱਚ ਬਾਥਰੂਮ ਵੀ ਬਣਾਈਦੇ ਆ। ਕਿਸੇ ਦਿਨ ਇਹੋ ਜਿਹਾ ਹਲਕਾ ਪੱਟੀ ਬਣਾਵਾਂਗੇ ਜਿੱਥੇ ਸਰਕਾਰੀ ਸਕੂਲ ਏਸੀ ਸਕੂਲ ਹੋਇਆ ਕਰਨਗੇ, ਏਸੀ ਸਕੂਲ ਆਪਣੇ ਸਰਕਾਰੀ ਸਕੂਲ ਵੱਜਿਆ ਕਰੂਗਾ। ਪਹਿਲਾਂ ਤਿਹੱਤਰ ਲੱਖ ਤੇ ਪੂਰਾ ਸਕੂਲ ਕੀ ਪੂਰਾ ਪਿੰਡ ਵਾਸਤੇ ਗ੍ਰਾਂਟ ਨਹੀਂ ਸੀ ਦਿੰਦੇ, ਦੱਸਦੇ ਨਹੀਂ ਗ੍ਰਾਂਟ ਦਿੱਤੀ ਕਿ ਨਹੀਂ ਦਿੱਤੀ। ਪਹਿਲਾਂ ਜਿਹੋ ਜਿਹੀਆਂ ਸਰਕਾਰਾਂ ਸੀ ਉਹੋ ਜਿਹੇ ਸਕੂਲ ਦੇ ਹਾਲਾਤ ਸੀ। ਛੇ ਪਿੰਡਾਂ ਦੇ ਉਦਘਾਟਨ ਅੱਜ ਕੀਤੇ ਆ, ਕਮ ਸੇ ਕਮ ਦਸ ਬਾਰਾਂ ਦਿਨ ਹੋ ਗਏ ਕਰਦਿਆਂ ਨੂੰ। ਅੱਜ ਮੰਤਰੀ ਸਾਹਿਬ ਦੀ ਕੈਬਨਿਟ ਦੀ ਮੀਟਿੰਗ ਆ ਗਈ ਸੀ, ਉਹ ਨਹੀਂ ਆ ਆਏ ਤੇ ਉਹਨਾਂ ਦੀ ਪੂਰੀ ਟੀਮ ਅੱਜ ਉਦਘਾਟਨ ਕਰ ਰਹੀ।
ਬਾਬਾ ਜੀ ਨੂੰ ਪਾ ਦੋ ਬੋਲਦੇ ਸੀਗੇ।
ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅੱਜ ਸਿੱਖਿਆ ਕ੍ਰਾਂਤੀ ਰਾਹੀਂ ਪਿੰਡਾਂ ਦੇ ਵਿੱਚ ਲਗਾਤਾਰ ਉਹਨਾਂ ਦੀ ਟੀਮ ਵਰਕ ਕਰ ਰਹੀ ਹੈ। ਤਸਵੀਰ ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਵਿਖਾਈ ਜਾਵੇ।
ਗੁਰਜੀਤ ਸਿੰਘ ਗਰਤਾਈ ਜੋ ਇੱਥੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਉਹਨਾਂ ਦੀ ਗੈਰ ਹਾਜ਼ਰੀ ਦੇ ਬਾਵਜੂਦ ਵੀ ਜਿਹੜਾ ਇੱਥੇ ਜਿਹੜੇ ਸਿੱਖਿਆ ਕ੍ਰਾਂਤੀ ਤਹਿਤ ਪ੍ਰੋਗਰਾਮਾਂ ਵਿੱਚ ਉਹ ਪਹੁੰਚ ਰਹੇ।
ਤੁਸੀਂ
ਮੇਰੇ ਨਾਲ ਉਹਨਾਂ ਦੇ ਪੀਏ ਮੌਜੂਦ ਨੇ, ਉਹਨਾਂ ਦੀ ਟੀਮ ਮੌਜੂਦ ਹੈ, ਉਹ ਅਸੀਂ ਗੱਲਬਾਤ ਜ਼ਰੂਰ ਕਰਾਂਗੇ, ਪਰ ਫਿਲਹਾਲ ਦੱਸ ਦਈਏ ਕਿ ਸਿੱਖਿਆ ਕ੍ਰਾਂਤੀ ਤਹਿਤ ਅੱਜ ਜਿਹੜਾ ਉਹ ਲਗਾਤਾਰ ਪ੍ਰੋਗਰਾਮ ਜਿਹੜੀ ਲਾਲਜੀਤ ਸਿੰਘ ਭੁੱਲਰ ਉਹਨਾਂ ਦੀ ਟੀਮ ਵੱਲੋਂ ਜਾਰੀ ਹੈ।
ਆ ਵੀ ਮੰਗ ਪੱਤਰ ਲਓ ਚੇਅਰਮੈਨ ਸਾਹਿਬ। ਗੁਰ ਸਿੱਧੂ ਕਰਤਾਈ ਦੇ ਇੱਥੇ ਬਹੁਤ ਬਹੁਤ ਧੰਨਵਾਦ।
ਮੇਰੇ ਨਾਲ ਉਹਨਾਂ ਦੀ ਟੀਮ ਦੇ ਪੀਏ ਸਾਹਿਬ ਸਾਡੇ ਨਾਲ ਮੌਜੂਦ ਨੇ, ਦਿਲਬਾਗ਼ ਸਿੰਘ ਜੀ ਚੇਅਰਮੈਨ, ਗੱਲਬਾਤ ਕਰਦੇ ਆ। ਚੇਅਰਮੈਨ ਸਾਹਿਬ, ਸਿੱਖਿਆ ਕ੍ਰਾਂਤੀ ਤਹਿਤ ਅੱਜ ਪੱਟੀ ਹਲਕੇ ਦੇ ਸਕੂਲਾਂ ਦੇ ਵਿੱਚ ਮੰਤਰੀ ਸਾਹਿਬ ਮੀਟਿੰਗ ਤੇ ਨੇ, ਤੁਸੀਂ ਪਹੁੰਚੇ ਜੇ, ਕੀ ਕਹਿਣਾ ਚਾਹੋਗੇ, ਕੀ ਵੇਖਿਆ ਸਕੂਲਾਂ 'ਚ ਪਹੁੰਚੇ ਜੀ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਰਹਿ ਕੇ ਜਦੋਂ ਦੀ ਸਰਕਾਰ ਰਹੀ ਹੈ ਕੰਮ ਕੀਤੇ ਤੇ ਲੋਕ ਵੀ ਉਹਨੂੰ ਫਤਵਾ ਦੇ ਰਹੇ ਆ ਕਿ ਇੱਕੋ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ।
ਜੀ ਜੀ ਜੀ
ਹੁਣ ਜਦੋਂ ਅਸੀਂ ਸਟੇਜਾਂ ਤੇ ਬੋਲਦੇ ਆ ਤੇ ਵੇਖੋ ਜੀ ਤੁਹਾਡੇ ਸਾਹਮਣੇ ਟੀਚਰ ਆਣ ਕੇ ਕਹਿੰਦੇ ਕਿ ਸਾਨੂੰ ਇੱਕੋ ਇੱਕ ਆਸ ਦੀ ਕਿਰਨ ਜਿਹੜੀ ਜਾਗੀ ਆਮ ਆਦਮੀ ਪਾਰਟੀ ਦੀ, ਕਿ ਸਹੀ ਤੇ ਆਸ ਲਾ ਕੇ ਬੈਠੇ ਸਾਂ ਕਿ ਸਾਨੂੰ ਕਿਸੇ ਨੇ ਨੌਕਰੀ ਨਹੀਂ ਦੇਣੀ, ਕਿਉਂਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਹੁੰਦੀਆਂ ਸੀ ਉਹ ਕਹਿੰਦੀਆਂ ਹੁੰਦੀ ਸੀ ਕਿ ਜਿਹਦਾ ਬੈਗ ਵੱਡਾ ਵਾ ਉਹਨੂੰ ਨੌਕਰੀ ਮਿਲਣੀ ਆ।
ਤੁਹਾਡੇ ਸਾਹਮਣੇ ਸਾਰੇ ਕਹਿੰਦੇ ਆ ਕਿ ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਸ ਤਰ੍ਹਾਂ ਚੁਰੰਜਾ ਹਜ਼ਾਰ ਰੁਪਈਆ, ਸੌਰੀ ਚੁਰੰਜਾ ਹਜ਼ਾਰ ਨੌਕਰੀਆਂ ਜਿਹੜੀਆਂ ਦਿੱਤੀਆਂ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨੇ, ਉਹ ਅਜੇ ਤੱਕ ਪਹਿਲੀ ਸਰਕਾਰ ਨੇ ਅਜੇ ਤੱਕ ਇਸ ਤਰ੍ਹਾਂ ਨਹੀਂ ਸੀ ਦਿੱਤੀਆਂ। ਤੇ ਇੰਨੀ ਸਟੱਡੀ ਕੀਤਿਆਂ ਅਸੀਂ ਤੇ ਆਸ ਲਾ ਕੇ ਬਹਿ ਗਏ ਸੀ, ਜਦੋਂ ਦੀ ਸਰਕਾਰ ਆਈ ਆ ਤੇ ਸਾਡੀਆਂ ਜਿਹੜੀ ਆਸ ਆ ਉੱਪਰ ਉੱਠ ਕੇ ਤੇ ਸਾਨੂੰ ਨੌਕਰੀ ਮਿਲੀ, ਅਸੀਂ ਧੰਨਵਾਦ ਕਰਦੇ ਆ। ਬਾਕੀ ਜਿਹੜੀ ਸਿੱਖਿਆ ਕ੍ਰਾਂਤੀ ਆ, ਕਈ ਜਿਹੜੇ ਆਪਣੇ ਪੁਰਾਣੇ ਵਿਧਾਇਕ ਆ, ਓਲਡ ਵਿਧਾਇਕ ਕਹੀ ਜਾਂਦੇ ਆ ਕਿ ਸਿੱਖਿਆ ਕ੍ਰਾਂਤੀ ਕੀ ਆ ਜੀ, ਇਹ ਲਿੰਬਾ ਪੋਚੀ ਕਰੀ ਜਾਂਦੇ ਜੇ ਬਾਥਰੂਮਾਂ ਦੇ ਉਦਘਾਟਨ ਕਰੀ ਜਾਂਦੇ ਆ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਜੇ ਤੁਸੀਂ ਬਾਥਰੂਮ ਬਣਾਏ ਹੁੰਦੇ, ਸਾਡੇ ਧੀਆਂ ਪੁੱਤ, ਸਾਡੀਆਂ ਨੰਨੀਆਂ ਬੱਚੀਆਂ ਜਿਨ੍ਹਾਂ ਨੇ ਟੋਇਲਟ ਜਾਣਾ ਹੁੰਦਾ ਸੀ, ਜੇ ਤੁਸੀਂ ਬਣਾਏ ਹੁੰਦੇ ਤੇ ਸਾਨੂੰ ਉਦਘਾਟਨ ਨਾ ਕਰਨੇ ਪੈਂਦੇ। ਅਸੀਂ ਤੁਹਾਡੀਆਂ ਨਲਾਇਕੀਆਂ ਕਰਕੇ ਹੀ ਹੁਣ ਅਸੀਂ ਬਾਥਰੂਮਾਂ ਦੇ ਵੀ ਉਦਘਾਟਨ ਕਰਨ ਦੇ ਕਿ ਤੁਹਾਨੂੰ ਪਤਾ ਲੱਗ ਜੇ ਸਕੂਲਾਂ ਦੇ ਵਿੱਚ ਬਾਥਰੂਮ ਵੀ ਬਣਾਈਦੇ ਆ, ਕਲਾਸਰੂਮ ਬਣਾਈਦੇ ਆ ਤੇ ਕਲਾਸਾਂ 'ਚ ਕਿਸ ਤਰ੍ਹਾਂ ਸਾਡੇ ਬੱਚੇ, ਪਹਿਲਾਂ ਜਿਹੜੇ ਬੱਚੇ ਹੁੰਦੇ ਸੀ ਨਾ ਉਹਨਾਂ ਨੂੰ ਬੈਂਚ ਮਿਲਦਾ ਸੀ ਕੋਈ ਬਹਿਣ ਵਾਸਤੇ, ਘਰੋਂ ਹੀ ਆਪਣੇ ਟਾਟ ਲੈ ਕੇ ਜਾਂਦੇ ਹੁੰਦੇ ਸਨ। ਤੇ ਅੱਜ ਕੱਲ੍ਹ ਪਚਾਨਵੇਂ ਪਰਸੈਂਟ ਇਹੋ ਜਿਹੇ ਸਕੂਲ ਆ ਜਿਨ੍ਹਾਂ 'ਚ ਲਗਾਤਾਰ ਬੈਂਚ ਤੋਂ ਲੈ ਕੇ ਯੂਨੀਫਾਰਮ ਆਉਂਦਾ, ਸਾਰਾ ਕੁਝ ਹੁੰਦਾ ਸੀ। ਪਹਿਲਾਂ ਖਾਣੇ ਵਾਸਤੇ ਪੈਸੇ ਆਉਂਦੇ ਸੀ, ਯੂਨੀਫਾਰਮ ਦੇ ਪੈਸੇ ਆਉਂਦੇ ਸੀ, ਪਰ ਕੀ ਜਿਹੜੇ ਵੱਡੇ ਵੱਡੇ ਮਗਰਮੱਛ ਹੁੰਦੇ ਸੀ ਉਹ ਕਹਿੰਦੇ ਹੁੰਦੇ ਸੀ ਪਹਿਲਾਂ ਸਾਡੇ ਵੱਲ ਦਿਓ, ਫਿਰ ਉਸ ਤੋਂ ਬਾਅਦ 'ਚ ਅਸੀਂ ਕਰਾਂਗੇ। ਅੱਜ ਕੱਲ੍ਹ ਜਿਹੜੇ ਮੋਹਤਬਾਰ ਸਾਡੇ ਆ ਉਹ ਵੀ ਕਹਿੰਦੇ ਆ ਪਹਿਲਾਂ ਸਾਡੇ ਕੋਲ ਲਓ, ਫਿਰ ਅਸੀਂ ਗ੍ਰਾਂਟਾਂ ਦਾ ਹੀ ਪਤਾ ਕਰਾਂਗੇ। ਇੰਨਾ ਫਰਕ ਹੁੰਦਾ, ਕਿਉਂਕਿ ਇਹੋ ਬਦਲਾਅ ਆ ਕਿ ਸਰਦਾਰ ਲਾਲਜੀਤ ਸਿੰਘ ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਦੇਖ ਰੇਖ ਹੇਠ ਹਲਕਾ ਜਿਹੜਾ ਪੱਟੀ ਆ, ਅਸੀਂ ਕਿਸੇ ਦਿਨ ਇਹੋ ਜਿਹਾ ਹਲਕਾ ਪੱਟੀ ਬਣਾਵਾਂਗੇ ਜਿੱਥੇ ਸਰਕਾਰੀ ਸਕੂਲ ਏਸੀ ਸਕੂਲ ਹੋਇਆ ਕਰਨਗੇ, ਏਸੀ ਸਕੂਲ ਆਪਣੇ ਸਰਕਾਰੀ ਸਕੂਲ ਵੱਜਿਆ ਕਰੂਗਾ। ਇੱਕੋ ਇੱਕ ਸੁਪਨਾ ਵਾ ਲਾਲਜੀਤ ਸਿੰਘ ਭੁੱਲਰ ਦਾ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਸਾਡੇ ਸਰਕਾਰੀ ਸਕੂਲ ਆ ਏਸੀ ਸਕੂਲ ਹੋਇਆ ਕਰਨਗੇ।
ਜੀ, ਇੱਥੋਂ ਦੇ ਸਰਪੰਚ ਨੇ ਹੁਣ ਦੂਸਰਿਆਂ ਪਿੰਡਾਂ ਦੇ ਸਰਪੰਚਾਂ ਦੀ ਵੀ ਸਿਰਦਰਦੀ ਵਧਾਤੀ ਹੈ, ਉਹਨਾਂ ਨੂੰ ਵੀ ਲੋਕਾਂ ਨੇ ਪੁੱਛਿਆ ਕਰਨਾ ਵੀ ਉੱਥੇ ਪੰਜ ਲੱਗੇ ਸੀ, ਸਾਡੇ ਕਿੰਨੇ ਲੱਗੇ। ਕਿਵੇਂ ਦਾ ਉਪਰਾਲਾ ਲੱਗ ਰਿਹਾ ਹੈ ਕਿ ਜੇ ਪੈਸੇ ਦੇਣ ਦੀ ਕਿਸੇ ਸਰਕਾਰ ਨੇ, ਨੁਮਾਇੰਦੇ ਨੇ ਸ਼ੁਰੂਆਤ ਕੀਤੀ ਤੇ ਲੋਕ ਵੀ ਜਿਹੜੇ ਨੇ ਧੜਾ ਧੜ ਦਾਨ ਪੁੰਨ ਵਾਲੇ ਪਾਸੇ ਵੀ ਤੁਰੇ ਨੇ?
ਕਿਉਂਕਿ ਜਿਹੋ ਜਿਹੀ ਸਰਕਾਰ ਹੋਵੇ ਉਹੋ ਜਿਹੇ ਐਮਐਲਏ ਮੰਤਰੀ, ਉਹੋ ਜਿਹੇ ਗਾਂਹ ਮੰਤਰੀਆਂ ਦੇ ਗਾਂਹ ਸਰਪੰਚ ਹੁੰਦੇ ਆ।
ਜੀ, ਜੀ, ਜੀ ਜੀ ਜੀ।
ਜੇ ਸਰਕਾਰ ਦੇ ਰਹੀ ਆ ਤੇ ਸਾਡੇ ਜਿਹੜੇ ਨੁਮਾਇੰਦੇ ਆ ਉਹ ਵੀ ਕਹਿੰਦੇ ਕਿ ਅਸੀਂ ਵੀ ਦਾਨ ਕਰੀਏ।
ਜੀ ਜੀ, ਜੀ।
ਇਸ ਕਰਕੇ ਪਹਿਲਾਂ ਅਸੀਂ ਜਦੋਂ ਠੱਕਰਪੁਰ ਸ਼ੁਰੂ ਕੀਤਾ, ਉਹ ਪਿੰਡ ਦੇ ਸਰਪੰਚ ਨੇ ਅਸੀਂ ਬੋਲ ਕੇ ਦੱਸਿਆ ਕਿ ਇੰਨੇ ਏਸੀ ਲਵਾ ਤੇ ਏਸੀ ਸਕੂਲ ਕਰਤਾ। ਹੁਣ ਜਦੋਂ ਬਾਕੀ ਸਾਡੇ ਨੁਮਾਇੰਦੇ ਸੁਣਦੇ, ਸਰਪੰਚ ਸੁਣਦੇ ਆ, ਉਹ ਕਹਿੰਦੇ ਅਸੀਂ ਵੀ ਕਿਸੇ ਤੋਂ ਘੱਟ ਨਹੀਂ ਆ, ਅਸੀਂ ਵੀ ਆਪਣੀ ਜਿਹੜੀ ਨੇਕ ਕਮਾਈ ਦੇ ਵਿੱਚੋਂ ਦਾਨ ਪੁੰਨ ਕੱਢ ਕੇ ਅਸੀਂ ਏਸੀ ਸਕੂਲ ਕਰਾਵਾਂਗੇ। ਕਿਉਂਕਿ ਇਹ ਜਿਹੜਾ ਸਿਹਰਾ ਸਾਰਾ ਇਹ ਸਾਡੇ ਸਕੂਲਾਂ ਦੇ ਜਿਹੜੇ ਟੀਚਰਾਂ ਤੇ ਜਾਂਦਾ ਔਰ ਸਾਡੀ ਪੰਚਾਇਤ ਤੇ ਜਾਂਦਾ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਤੇ ਜਾਂਦਾ ਕਿ ਜਿਹੜੇ ਸਾਡੇ ਏਸੀ ਸਕੂਲ ਹੋ ਰਹੇ।
ਜਿੱਥੇ ਰਹਿੰਦਾ ਇੱਕਾ ਦੁੱਕਾ ਸਕੂਲਾਂ ਦੇ ਵਿੱਚ ਕੁਝ ਕੰਮ, ਜਿਵੇਂ ਇਸ ਪਿੰਡ ਦੀ ਗਰਾਊਂਡ ਦੀ ਮੰਗ ਹੈ, ਹੋਰ ਵੀ ਬਹੁਤ ਕੁਝ ਧਿਆਨ ਦੇ ਵਿੱਚ ਆਇਆ ਹੋਊਗਾ, ਸਰਕਾਰ ਵੱਲੋਂ ਬੋਲਦੇ ਹੋਏ ਭਰੋਸਾ ਕੀ ਦਿਵਾਉਣਾ ਚਾਹੋਗੇ ਜੀ?
ਅਸੀਂ ਕਹਿੰਦੇ ਕਿ ਜਿਹੜੇ ਕੰਮ ਬਚੇ ਆ ਜਿਹੜੇ ਬਾਈ ਤੋਂ ਲੈ ਕੇ ਪੱਚੀ ਤੱਕ, ਹੁਣ ਵੇਖੋ ਜੀ ਇੱਕ ਛੋਟਾ ਜਿਹਾ ਪਿੰਡ ਆ, ਜਿਸ ਤਰ੍ਹਾਂ ਕਸਬਾ ਲਾ ਲਓ ਸੇਰੋਂ, ਇਹਦੇ ਵਿੱਚ ਤਿਹੱਤਰ ਲੱਖ ਕੁਛ ਹਜ਼ਾਰ ਰੁਪਏ ਗ੍ਰਾਂਟ ਆ ਚੁੱਕੀ ਆ ਸਕੂਲਾਂ ਵਾਸਤੇ।
ਜੀ ਜੀ,
ਪਹਿਲਾਂ ਤਿਹੱਤਰ ਲੱਖ ਤੇ ਪੂਰਾ ਸਕੂਲ ਕੀ ਪੂਰਾ ਪਿੰਡ ਵਾਸਤੇ ਗ੍ਰਾਂਟ ਨਹੀਂ ਸੀ ਦਿੰਦੇ, ਦੱਸਦੇ ਨਹੀਂ ਗ੍ਰਾਂਟ ਦਿੱਤੀ ਕਿ ਨਹੀਂ ਦਿੱਤੀ।
ਜੀ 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 ਜੀ
ਇਹ ਵੇਖੋ ਕਿ ਸੇਰੋਂ ਦੇ ਵਿੱਚ ਇੰਨੇ ਲੱਖ ਰੁਪਏ ਬਾਈ ਤੋਂ ਲੈ ਕੇ ਪੱਚੀ ਤੱਕ ਦੇ ਚੁੱਕੇ ਆ। ਹੋਰ ਵੀ ਜਿਹੜੇ ਇਹਨਾਂ ਦੇ ਕੰਮ ਰਹਿੰਦੇ ਆ ਤੇ ਸਰਪੰਚ ਸਾਹਿਬ ਆਪ ਵੀ ਬੜੇ ਨੇਕ ਦਿਲ ਨਾਲ ਬੜੇ ਅੱਗੇ ਹੋ ਕੇ ਕਰਦੇ ਆ। ਇਹ ਕਹਿੰਦੇ ਕਿ ਸਾਨੂੰ ਗ੍ਰਾਂਟ ਦੀ ਵੀ ਜ਼ਰੂਰਤ ਨਹੀਂ ਆ, ਸਾਡੇ ਕੋਲ ਪ੍ਰਮਾਤਮਾ ਦੀ ਕਿਰਪਾ ਵਾ, ਅਸੀਂ ਆਪਣੇ ਨਗਰ ਨੂੰ ਇਹੋ ਜਿਹਾ ਬਣਾਵਾਂਗੇ ਕਿ ਲੋਕ ਯਾਦ ਕਰਨਗੇ ਕਿ ਅਵਤਾਰ ਸਿੰਘ ਬਿੱਲਾ ਸਰਪੰਚ ਬਣਿਆ ਸੀ, ਉਹਨੇ ਨਗਰ 'ਚ ਇੰਨਾ ਕੰਮ ਕੀਤਾ।
ਇੱਥੇ ਪੋਸਟਰ ਵੀ ਇੱਕ ਲੱਗਾ ਹੋਇਆ ਸਕੂਲ ਦੇ ਵਿੱਚ ਕਿ ਪਹਿਲਾਂ ਸਕੂਲ ਦੀ ਕੀ ਹਾਲਾਤ ਸੀ ਤੇ ਅੱਜ ਕੀ ਹਾਲਾਤ ਨੇ। ਫਿਰ ਆਪੋਜੀਸ਼ਨ ਦੀ ਜਿਹੜੀ ਕੋਈ ਵੀ ਗੱਲਬਾਤ, ਉਹਨੂੰ ਕਿਵੇਂ ਵੇਖਦੇ ਹੋ ਜੀ?
ਤੁਸੀਂ ਦੱਸੋ, ਜੇ ਪਹਿਲਾਂ ਜਿਹੋ ਜਿਹੀਆਂ ਸਰਕਾਰਾਂ ਸੀ ਉਹੋ ਜਿਹੇ ਸਕੂਲ ਦੇ ਹਾਲਾਤ ਸੀ, ਕਿਉਂਕਿ ਸਰਕਾਰਾਂ ਦੇ ਨਾਲ ਸਰਕਾਰ ਬਣਨੀ ਹੈ ਨਾ।
ਜੀ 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 ਜੀ
ਜੇ ਹੁਣ ਸਰਕਾਰ ਚੰਗੀ ਆਈ ਆ ਤੇ ਚੰਗੇ ਪੋਸਟਰ ਲੱਗੇ ਆ, ਸਰਕਾਰ ਉਹੋ ਜਿਹੀ ਹੀ ਕਰਪਸ਼ਨ ਵਾਲੀ ਮਾੜੀ ਸਰਕਾਰ ਹੀ ਤੇ ਮਾੜੀਆਂ ਬਿਲਡਿੰਗਾਂ ਹੀ, ਇਸ ਕਰਕੇ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਜੋ।
ਪੱਟੀ ਹਲਕੇ ਦੇ ਸਕੂਲਾਂ ਨੂੰ ਅਤੇ ਲੋਕਾਂ ਨੂੰ, ਪੰਚਾਇਤਾਂ ਨੂੰ ਕੀ ਸੁਨੇਹਾ ਹੈ ਕਿ ਕਿਸੇ ਪ੍ਰਕਾਰ ਦੀਆਂ ਮੁਸ਼ਕਲਾਂ ਪਿੰਡਾਂ ਵਿੱਚ ਨਹੀਂ ਆਉਣ ਦਿੱਤੀਆਂ ਜਾਣ? ਕੀ ਕਹਿਣਾ ਚਾਹੋਗੇ?
ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ, ਕਿਉਂਕਿ ਗਰਾਊਂਡ ਜ਼ੀਰੋ ਤੋਂ ਉੱਠੇ ਆ, ਲੋਕਾਂ ਦੇ ਵਿੱਚੋਂ ਬਣੇ ਆ ਔਰ ਲੋਕਾਂ ਨੇ ਉਹਨਾਂ ਨੂੰ ਬਣਾਇਆ ਵਾ।
ਜੀ ਜੀ ਜੀ
ਉਹ ਆਪਣੇ ਆਪ ਨੂੰ ਮੰਤਰੀ ਨਹੀਂ ਕਹਿੰਦੇ ਕਿ ਮੈਂ ਮੰਤਰੀ ਆ, ਉਹ ਪੂਰਾ ਪੱਟੀ ਹਲਕਾ ਹੀ ਉਹ ਮੰਤਰੀ ਕਹਿੰਦੇ ਕਿ ਸਾਰਾ ਹਲਕਾ ਮੰਤਰੀ ਆ।
ਜੀ ਜੀ
ਔਰ ਪਿੰਡਾਂ ਵਿੱਚ ਜੋ ਵੀ ਕੰਮ ਉਹ ਵਿਕਾਸ ਦਾ ਕੰਮ ਹੋਊਗਾ ਉਹ ਅੱਗੇ ਹੋ ਕੇ ਕਰਨਗੇ ਔਰ ਕਿਸੇ ਦਾ ਕੋਈ ਕੰਮ ਇਹੋ ਜਿਹਾ ਨਹੀਂ ਰਹੇਗਾ। ਵੀ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਤਦ ਲੈਣ ਆਪਣੀ ਆਪਣੀ ਲੈਣ ਵਾਸਤੇ ਆਉਣਗੇ ਕੰਮਾਂ ਦੇ ਵਿਕਾਸ ਤੇ।
ਜੀ ਜੀ
ਕੰਮ ਕੀਤੇ ਤੇ ਮੰਗਾਂਗੇ ਵੋਟ, ਉਤਨਾ ਵੋਟ ਨਹੀਂ ਮੰਗਾਂਗੇ।
ਅੱਜ ਕਿੰਨੇ ਪਿੰਡਾਂ ਦੇ ਵਿੱਚ ਜਿਹੜੇ ਉਦਘਾਟਨ ਹੋਏ ਨੇ?
ਛੇ ਪਿੰਡਾਂ ਦੇ ਉਦਘਾਟਨ ਅੱਜ ਕੀਤੇ ਆ, ਕਮ ਸੇ ਕਮ ਦਸ ਬਾਰਾਂ ਦਿਨ ਹੋ ਗਏ ਕਰਦਿਆਂ ਨੂੰ। ਅੱਜ ਮੰਤਰੀ ਸਾਹਿਬ ਦੀ ਕੈਬਨਿਟ ਦੀ ਮੀਟਿੰਗ ਆ ਗਈ ਸੀ, ਉਹ ਨਹੀਂ ਆ ਆਏ ਤੇ ਉਹਨਾਂ ਦੀ ਪੂਰੀ ਟੀਮ ਅੱਜ ਉਦਘਾਟਨ ਕਰ ਰਹੀ ਹੈ।
ਜੀ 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 ਧੰਨਵਾਦ ਜੀ ਬਹੁਤ ਬਹੁਤ। ਸੋ ਇਹ ਸਨ ਚੇਅਰਮੈਨ ਦਿਲਬਾਗ਼ ਸਿੰਘ ਜੀ, ਸਿੱਖਿਆ ਕ੍ਰਾਂਤੀ। ਸੋ ਇਹ ਸਨ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ, ਉਹਨਾਂ ਦੀ ਟੀਮ ਤੋਂ ਚੇਅਰਮੈਨ ਦਿਲਬਾਗ਼ ਸਿੰਘ ਜੀ। ਅਤੇ ਅਸੀਂ ਇਸ ਵੇਲੇ ਸੇਰੋਂ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਿੱਖਿਆ ਕ੍ਰਾਂਤੀ ਤਹਿਤ ਸਕੂਲਾਂ ਦੇ ਉਦਘਾਟਨ ਹੋਏ ਅਤੇ ਹੋਰ ਵੀ ਪਿੰਡਾਂ ਦੇ ਸਕੂਲਾਂ ਦੇ ਵਿੱਚ ਉਦਘਾਟਨ ਹੋਏ। ਅਤੇ ਇੱਥੇ ਇੱਕ ਵੱਡੀ ਗੱਲ ਇਹ ਵੇਖਣ ਨੂੰ ਮਿਲੀ ਕਿ ਇੱਥੋਂ ਦੇ ਸਰਪੰਚ ਨੇ ਦੂਸਰੇ ਪਿੰਡਾਂ ਦੇ ਸਰਪੰਚਾਂ ਦੀ ਵੀ ਇੱਕ ਸਿਰਦਰਦੀ ਵਧਾਈ ਹੈ, ਕਿਉਂਕਿ ਹੁਣ ਉਹਨਾਂ ਨੂੰ ਵੀ ਜਦੋਂ ਸਵਾਲ ਜਵਾਬ ਪੁੱਛੇ ਜਾਣੇ ਨੇ ਕਿ ਸਾਡੇ ਪਿੰਡ ਦੇ ਵਿੱਚ ਸਕੂਲ ਨੂੰ ਪੰਜ ਏਸੀ ਸਰਪੰਚ ਨੇ ਦਿੱਤੇ ਨੇ, ਤਾਂ ਆਪਣੇ ਆਪਣੇ ਸਕੂਲਾਂ ਦੇ ਵਿੱਚ ਹੁਣ ਏਸੀਆਂ ਦੀ ਜਿਹੜੀ ਪਹਿਲ ਕਦਮੀ ਹੋਈ ਹੈ, ਇਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਏਸੀ ਥੱਲੇ ਬਹਿ ਕੇ ਪੜ੍ਹਨ ਦੀ ਸੁਵਿਧਾ ਵੀ ਜਿਹੜੀ ਆ ਉਹ ਇਸ ਸਰਕਾਰ ਦੇ ਵਿੱਚ ਮਿਲਣ ਜਾ ਰਹੀ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਅਠਾਰਾਂ ਪ੍ਰੋ ਨਿਊਜ਼, ਤਰਨਤਾਰਨ।